ਮੈਂ ਇੱਥੋਂ 6 ਮਹੀਨੇ ਪਹਿਲਾਂ ਤੁਰਿਆ ਸੀਗਾ ਯੂਰਪ ਤੋਂ।
ਹਾਂਜੀ।
ਅਤੇ ਵਾਇਆ ਮੈਂ ਬ੍ਰਾਜ਼ਿਲ ਹੋ ਕੇ, ਪੇਰੂ, ਇੱਧਰ ਐਕਵਾਡੋਰ ਹੋ ਕੇ, ਪਨਾਮਾ, ਜੰਗਲਾਂ ਥਾਣੀ ਇੱਧਰ ਦੀ ਗਿਆ ਜੀ। ਗੱਲ ਮੇਰੀ ਹੋਈ ਸੀਗੀ ਬਾਈ ਏਅਰ ਹੀ ਸਾਰੀ ਏਜੰਟ ਦੇ ਨਾਲ, ਪਰ ਉਹਨੇ ਮੇਰੇ ਨਾਲ ਧੋਖਾ ਕੀਤਾ।
ਹੂੰ।
ਉਹਨੇ ਥੱਲੜੀ ਗੇਮ 'ਚ ਪਾ ਕੇ ਪਨਾਮਾ ਵਾਲੀ 'ਚ, ਅਤੇ ਬਹੁਤ ਜਾਣੀ ਕਿ ਮਾੜਾ ਹੋਇਆ ਮੇਰੇ ਨਾਲ।
ਹੂੰ। ਮਤਲਬ ਉੱਥੋਂ ਕਿੱਦਾਂ ਹੁਣ ਤੁਹਾਡੀ ਵਾਪਸੀ ਕਿੱਦਾਂ ਹੋਈ ਉੱਥੋਂ?
ਵਾਪਸੀ ਜਦੋਂ ਅਸੀਂ ਬਾਰਡਰ ਕ੍ਰੋਸ ਕੀਤਾ ਅਤੇ ਚੌਂਕੀ 'ਚ ਲੈ ਗਏ, ਚੌਂਕੀ ਤੋਂ ਬਾਅਦ 'ਚ ਉਹਨਾਂ ਕੈਂਪ ਖੜ੍ਹਿਆ।
ਹੂੰ।
ਕੈਂਪ 'ਚ ਰਹੇ 10-11 ਦਿਨ ਰਹੇ ਆਪਾਂ,
ਹੂੰ।
ਫਿਰ ਉਹਨਾਂ ਨੇ ਡਿਪੋਰਟ ਕਰਤਾ ਇੱਧਰ ਨੂੰ।
ਮਤਲਬ ਤੁਸੀਂ ਉੱਥੇ ਪੈਂਦੇ ਆ ਜਿਹੜੇ ਫੜੇ ਗਏ ਉੱਥੋਂ?
ਹਾਂਜੀ, ਪੈਂਦਿਆਂ ਹੀ ਜਿੱਦਾਂ ਮੰਨ ਲਓ ਵੀ ਅਸੀਂ ਬਾਰਡਰ ਕ੍ਰੋਸ ਕੀਤਾ ਨਾ, ਬਾਰਡਰ ਪੈਟਰੋਲੀਅਮ ਨੇ ਉਸੇ ਵੇਲੇ ਸਾਨੂੰ ਗ੍ਰਿਫਤਾਰ ਕਰ ਲਿਆ।
ਹੂੰ। ਤੇ ਮਤਲਬ ਹੁਣ ਜਿਹੜਾ ਵਾ, ਮਤਲਬ ਮੁਸ਼ਕਲ ਕਿੰਨੀ ਕੁ ਹੋਈ ਤੁਹਾਨੂੰ ਉੱਥੇ ਜਾਣ ਲੱਗਿਆ ਜਾਂ ਕਿੱਦਾਂ ਗਏ ਕਿਹੜੇ?
ਮੁਸ਼ਕਲ ਤਾਂ ਬਹੁਤ ਹੋਈ, ਤੁਹਾਨੂੰ ਪਤਾ ਵੀ ਡੌਂਕੀ ਲਾ ਕੇ ਜੰਗਲਾਂ ਰਾਹੀਂ ਜਾਣਾ ਪਨਾਮਾ 'ਚ, ਬਹੁਤ ਪ੍ਰੋਬਲਮ ਆਉਂਦੀਆਂ ਰਸਤੇ 'ਚ।
ਤੁਹਾਨੂੰ ਇਹ ਉਮੀਦ ਨਹੀਂ ਸੀ ਮਤਲਬ ਵੀ ਸਾਡੇ ਨਾਲ ਕੁਝ ਹੋਏਗਾ?
ਕੋਈ ਇਹੋ ਜਿਹਾ ਹੈ ਹੀ ਨਹੀਂ, ਸੋਚਿਆ ਵੀ ਨਹੀਂ ਵੀ ਇੱਦਾਂ ਹੋਊਗਾ ਸਾਡੇ ਨਾਲ। ਜੋ
ਕਿੰਨੇ ਹੋਰ ਨੌਜਵਾਨ ਇੱਦਾਂ ਦੇ ਜਿਹੜੇ ਉੱਥੇ ਫਸੇ ਜਾਂ ਜਿਹੜੇ ਆ ਗਏ?
ਉੱਥੇ ਸੈਂਕੜੇ ਹਿਸਾਬ ਨਾਲ ਬੰਦੇ ਫਸੇ ਪਏ।
ਹੂੰ। ਆਪਣੇ ਇੱਧਰ ਹੋਰ ਵੀ ਇਲਾਕੇ ਦੇ ਹੈਗੇ ਕਿ ਜਾਂ ਹੋਰ?
ਆਪਣੇ ਹੈ ਲਾਗੇ ਬੰਨੇ ਏਰੀਏ ਦੇ ਹੋਰ ਵੀ।
ਹੂੰ। ਤੇ ਤੁਹਾਨੂੰ ਲੱਗਦਾ ਨਹੀਂ ਕਿ ਇੰਨੇ ਪੈਸੇ ਖਰਚ ਕੇ ਆਪਾਂ ਗਏ ਹਾਂ ਤੇ ਮਤਲਬ ਸਾਡੇ ਨਾਲ ਬੜੀ ਮਾੜੀ ਟ੍ਰੈਜਡੀ ਹੋਈ?
ਬਹੁਤ ਮਾੜਾ ਹੋਇਆ, ਸੋਚਿਆ ਤਾਂ ਕੁਝ ਸੀਗਾ ਵੀ ਜਾਵਾਂਗੇ ਕਮਾਈ ਕਰਾਂਗੇ, ਪਰ ਉਲਟਾ ਹੋ ਗਿਆ।
ਹੂੰ। ਹੁਣ ਉੱਥੋਂ ਤੁਹਾਨੂੰ ਲਿਆਂਦਾ ਜਿੱਦਾਂ, ਤੇ ਕਿੱਦਾਂ ਹਿਰਾਸਤ 'ਚ ਲਿਆਂਦਾ, ਜਹਾਜ਼ 'ਚ ਜਾਂ ਕਿੱਦਾਂ ਉੱਥੋਂ ਅੰਮ੍ਰਿਤਸਰ ਤੱਕ ਪਹੁੰਚੇ, ਥੋੜ੍ਹਾ ਦੱਸੋ।
ਉਹ ਆਰਮੀ ਦੇ ਏਅਰਲਾਈਨ ਸੀਗੀ, ਉਹਦੇ 'ਚ ਲੈ ਕੇ ਆਏ ਸਾਨੂੰ।
ਹੂੰ।
ਬਾਕੀ ਇੱਦਾਂ ਹੀ ਤੁਹਾਨੂੰ ਦੱਸਿਆ ਵੀ ਪ੍ਰੋਬਲਮ 'ਚ ਹੀ ਆਏ, ਔਖੇ ਹੀ ਆਏ।
ਕਹਿੰਦੇ ਹੱਥ ਘੜੀਆਂ ਵੀ ਲੱਗੀਆਂ।
ਹਾਂਜੀ, ਹੱਥ ਘੜੀਆਂ ਲੱਗੀਆਂ ਸੀਗੀਆਂ, ਪੈਰਾਂ ਨੂੰ ਬੇੜੀਆਂ ਪਾਈਆਂ ਸੀਗੀਆਂ।
ਹੂੰ।
ਅਤੇ ਤੀਜੇ ਦਿਨ ਇੱਥੇ ਆ ਕੇ ਸਾਨੂੰ ਲਾਹਿਆ ਉਹਨਾਂ।
ਹੂੰ। ਅੱਛਾ, ਤੀਜੇ ਦਿਨ ਲਾਇਆ।
ਹਾਂਜੀ, ਰਸਤੇ 'ਚ ਸਟੇਅ ਹੁੰਦੀ ਆਈ ਨਾ, ਦੋ ਜਗ੍ਹਾ ਸਟੇਅ ਹੋਈ ਸੀਗੀ।
ਹੂੰ। ਠੀਕ ਹੈ।
ਹਾਂਜੀ।
ਤੇ ਅੱਜ ਤੁਹਾਡੇ ਨਾਲ ਕਿੰਨੇ ਸਾਥੀ ਆਏ ਟੋਟਲ?
104 ਮੁੰਡੇ ਆਏ ਜੀ, ਫੈਮਲੀਆਂ ਵਿਦ ਫੈਮਿਲੀ।
ਹੂੰ। ਹੂੰ। ਅੱਛਾ, ਤੇ ਹੁਣ ਸੋਚਿਆ ਕੀ ਅੱਗੋਂ?
ਅਜੇ ਤਾਂ ਕੋਈ ਨਹੀਂ ਇਹ ਸੋਚਿਆ ਜੀ, ਬਾਕੀ ਦੇਖੋ ਜੋ ਕਰਿਓ।
ਘਰ ਆ ਗਏ ਹੋ, ਕਿੱਦਾਂ ਦਾ ਮਹਿਸੂਸ ਹੋ ਰਿਹਾ?
ਘਰ ਆ ਕੇ ਵਧੀਆ ਹੀ ਮਹਿਸੂਸ ਹੋਇਆ, ਆਪਣੇ ਪਰਿਵਾਰ ਨੂੰ ਮਿਲਿਆ, ਬੱਚਿਆਂ ਨੂੰ।
ਹੂੰ।
ਬਾਕੀ
ਪਛਤਾਵਾ ਹੈਗਾ ਕਿਤੇ ਨਾ ਕਿਤੇ?
ਪਛਤਾਵਾ ਤਾਂ ਹੈਗਾ ਹੀ, ਹੁਣ ਇੰਨਾ ਪੈਸਾ ਨੁਕਸਾਨ ਹੋ ਗਿਆ ਕਿ ਨਹੀਂ।
ਸਵੇਰ ਦਾ ਘਰ ਦੇ ਇੰਤਜ਼ਾਰ ਕਰ ਰਹੇ, ਆਪਾਂ ਪਹਿਲਾਂ ਵੀ ਆਏ ਹਾਂ ਅਤੇ ਸਾਰੇ ਚਿੰਤਾ 'ਚ ਸੀ, ਹੁਣ ਕਿੱਦਾਂ ਦਾ ਮਹਿਸੂਸ ਹੋ ਰਿਹਾ? ਚਲੋ ਜਿਹੜੀ ਟਰੈਜਡੀ ਹੋ ਗਈ ਵੱਖਰੀ ਗੱਲ ਹੈ, ਪਰ ਇਹ ਕਿ ਸਹੀ ਸਲਾਮਤ ਤੁਹਾਡੇ ਮਾਤਾ ਜੀ ਵੀ ਕਹਿ ਰਹੇ ਵੀ ਸਾਡਾ ਬੱਚਾ ਸਹੀ ਸਲਾਮਤ ਮੁੜ ਆਏ।
ਹਾਂ। ਹਾਂਜੀ ਹਾਂਜੀ, ਆਪਣੇ ਪਰਿਵਾਰ 'ਚ ਆ ਗਏ ਸਹੀ ਸਲਾਮਤ, ਬਸ ਇਹੀ ਕਹਿੰਦੇ।
ਉਲਾਂਭਾ ਹੈਗਾ ਕਿਤੇ ਨਾ ਕਿਤੇ ਏਜੰਟ ਪੱਖੋਂ, ਸਰਕਾਰ ਪੱਖੀ ਕਿਤੇ?
ਸਰਕਾਰਾਂ ਆਪਣੀਆਂ ਚੰਗੀਆਂ ਹੋਣ, ਇੱਥੇ ਨੌਕਰੀ ਮਿਲੇ ਤੇ ਬੰਦੇ ਨੂੰ ਕੀ ਲੋੜ ਹੈ ਬਾਹਰ ਪ੍ਰਦੇਸ਼ਾਂ 'ਚ ਧੱਕੇ ਖਾਣ ਦੀ।
ਹੂੰ।
ਬਾਕੀ ਜੋ ਏਜੰਟ ਨੇ ਕੀਤਾ ਵਾ ਹੁਣ, ਉਹਨੇ ਤਾਂ ਬਹੁਤ ਧੋਖਾ ਕੀਤਾ ਸਾਡੇ ਨਾਲ।
ਅਤੇ ਹੁਣ ਆਉਣ ਵਾਲੇ ਦਿਨਾਂ 'ਚ ਹੋਰ ਵੀ ਨੌਜਵਾਨ ਜਿਹੜੇ ਇੱਥੇ ਆਉਣਗੇ?
ਹਾਂਜੀ, ਕਹਿ ਤਾਂ ਰਹੇ ਨੇ ਹੁਣ ਜਿੱਦਾਂ ਮੰਨ ਲਓ ਵੀ ਟਰੰਪ ਦੀ ਸਰਕਾਰ ਆ, ਡਿਪੋਰਟ ਕਰੂਗਾ ਜੀ।
ਹੂੰ। ਮਤਲਬ ਇੱਕ ਜਸਪਾਲ ਜੀ, ਜਦੋਂ ਤੁਸੀਂ ਉੱਥੇ ਗਏ ਹੋ ਤਾਂ ਪੈਂਦਾ ਮਤਲਬ ਤੁਹਾਨੂੰ ਅਰੈਸਟ ਹੋ ਗਏ ਹੋ ਜਾਂ ਕਿ ਬਾਅਦ 'ਚ ਥੋੜ੍ਹੇ ਦਿਨਾਂ ਬਾਅਦ ਹੋਇਆ ਸੀ?
ਨਹੀਂ, ਜਾਂਦੇ ਜਿੱਦਾਂ ਮੰਨ ਲਓ ਵੀ ਬਾਰਡਰ ਕ੍ਰੋਸ ਕੀਤਾ, ਉਸ ਟਾਈਮ ਹੀ 15-20 ਮਿੰਟ ਬਾਅਦ ਬਾਰਡਰ ਪੈਟਰੋਲੀਅਮ ਜਿਹੜੀ ਉਹਨਾਂ ਨੂੰ ਅਰੈਸਟ ਕਰ ਲਿਆ ਸੀਗਾ।
ਉੱਥੇ ਕੋਈ ਉਹਨਾਂ ਦੀ ਜਿਹੜੀ ਫੋਰਸ ਵੱਲੋਂ ਕਿਸੇ ਤਰ੍ਹਾਂ ਦਾ ਤਸ਼ੱਦਦ ਕੀਤਾ ਗਿਆ ਜਾਂ ਕਿ ਸਿਰਫ ਅਰੈਸਟ ਹੀ ਪਾਈ ਗਈ?
ਤਸ਼ੱਦਦ ਇੱਦਾਂ ਹੀ ਵੀ ਜਿੱਦਾਂ ਵੀ ਸਾਨੂੰ ਲੈ ਜਾਂਦੇ ਕੈਂਪ 'ਚ ਅਤੇ ਉਹ ਕੱਪੜੇ ਜਿੱਦਾਂ ਮਤਲਬ ਇਕੱਲੀ ਇੱਕ ਟੀ ਸ਼ਰਟ ਵਗੈਰਾ ਰਹਿੰਦੀ ਆਪਣੇ ਹੈ ਨਾ ਗਲ, ਅਤੇ ਏਸੀ ਉੱਥੇ ਫੁੱਲ ਛੱਡ ਦਿੰਦੇ, ਫੋਲ ਪੇਪਰ ਜਿਹੜਾ ਉਹੀ ਦਿੰਦੇ ਬਸ ਉੱਤੇ ਲੈਣ ਵਾਸਤੇ।
ਹੂੰ। ਹੂੰ। ਹੂੰ।
ਅਤੇ ਕੋਈ ਬੰਦਾ ਚੱਜ ਨਾਲ ਸੌਂ ਨਹੀਂ ਸਕਦਾ, ਕੋਈ ਖਾਣਾ ਉਹੋ ਜਿਹਾ ਨਹੀਂ ਗਾ।
ਅਤੇ ਉਨੇ ਦਿਨ ਫਿਰ ਭੁੱਖੇ ਰਹੇ ਜਾਂ ਕਿੱਦਾਂ?
ਬਸ ਉਹੀ। ਉਹੀ ਸਮਝ ਲਓ ਵੀ ਭੁੱਖੇ ਨਾ ਰੱਜੇ।
ਹੂੰ।
ਕੋਈ ਇੱਦਾਂ ਕੋਈ ਫਰੂਟ ਹੀ ਇੱਕ ਅੱਧੀ ਦੇ ਤੀ ਪੀਣ ਨੂੰ ਅਤੇ ਕੋਈ ਸੇਬ ਕੇਲਾ ਇੱਦਾਂ ਹੀ ਬਸ, ਕੋਈ ਬਰੈਡ ਵਗੈਰਾ ਦਿੰਦੇ, ਬਿਸਕੁਟ ਹੋਰ।
ਏਅਰਪੋਰਟ 'ਤੇ ਵੀ ਕੋਈ ਪੁੱਛ ਗਿੱਛ ਹੋਈ?
ਨਹੀਂ, ਏਅਰਪੋਰਟ 'ਤੇ ਇੱਥੇ ਕੋਈ ਪੁੱਛ ਗਿੱਛ ਤਾਂ ਕਾਫੀ ਹੋਈ ਹੈ। ਬਾਕੀ ਆ ਗਏ ਹਾਂ ਜੀ।
ਠੀਕ ਹੈ।